ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਆ ਗੁਰੂ ਘਰ ਜਾ ਕੇ। ਸ਼ੰਕਾਵਾਦੀ ਲੋਕ ਸ਼ੰਕਾ ਕਰਦੇ ਨਾ ਜੀ, ਮਹਾਰਾਜ ਤੇ ਕਹਿੰਦੇ ਗੁਰੂ ਮੰਨਿਓ ਗ੍ਰੰਥ, ਤੇ ਤੁਸੀਂ ਨਿਸ਼ਾਨ ਸਾਹਿਬ ਨੂੰ ਮੱਥਾ ਕਿਉਂ ਟੇਕਦੇ ਆ? ਨਿਸ਼ਾਨ ਲੱਗੇ ਨੇ, ਇਹਨਾਂ ਦੇ ਉੱਪਰ ਸ਼ਸਤਰ ਨਹੀਂ ਲੱਗਾ, ਇਹ ਸਾਡੇ ਵਿਰਾਸਤੀ ਨਿਸ਼ਾਨ ਨੇ। ਪਰ ਜਿਹੜੇ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਨਿਸ਼ਾਨ ਨੇ, ਜਿੱਥੇ ਰੋਜ਼ ਸਿੱਖ ਕਹਿੰਦਾ ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ
ਕੇ,
ਉਹ ਦਰਸ਼ਨ ਕਰੋ, ਬਿਲਕੁਲ ਉੱਪਰ ਸ਼ਸਤਰ ਆ ਜੀ ਨਿਸ਼ਾਨ ਸਾਹਿਬ। ਸਿੱਖ ਪਰਕਰਮਾ ਕਰਕੇ ਨਮਸਕਾਰ ਕਿਹਨੂੰ ਕਰਦਾ? ਪੀਰ ਨੂੰ। ਸ਼ਸਤਰਾਂ ਨੂੰ ਮਹਾਰਾਜ ਨੇ ਪੀਰ ਆਖਿਆ। ਸੁਰਤੀ ਬਰਤੀ ਅਨੰਦਪੁਰ ਦੀ ਧਰਤੀ ਤੇ ਲੈ ਕੇ ਜਾਓ। ਅਨੰਦਪੁਰ ਦੀ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਲੱਗਿਆ ਦਰਬਾਰ। ਮਹਾਰਾਜ ਦੇ ਕੋਲ ਚੱਲ ਕੇ ਕਪੂਰਾ ਆਇਆ। ਕਪੂਰੇ ਨੇ ਕੀ ਵੇਖਿਆ ਜੋ ਅੱਜ ਅਸੀਂ ਵੇਖਦੇ ਆ? ਅਨੰਦਪੁਰ ਸਾਹਿਬ ਦਰਸ਼ਨ ਕਰਦੇ ਹੋ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਉਦੋਂ ਪਿੱਛੇ ਹੀ ਵੇਖਦੇ ਆ ਜੀ ਉੱਚਾ ਥੜਾ ਸਾਹਿਬ ਆ, ਉੱਚੀ ਜਗ੍ਹਾ ਤੇ ਸ਼ਸਤਰਾਂ ਦਾ ਪ੍ਰਕਾਸ਼ ਆ। ਕਪੂਰਾ ਕੀ ਕਹਿੰਦਾ? ਮਹਾਰਾਜ ਉਲਟੀ ਗੰਗਾ, ਆਪ ਜੀ ਲੋਕ ਤੇ ਪਰਲੋਕ ਦੇ ਮਾਲਕ ਹੋ, ਦੋ ਆਲਮਾਂ ਦੇ ਮਾਲਕ ਹੋ, ਆਪ ਜੀ ਦਾ ਆਸਣ ਨੀਵਾਂ ਤੇ ਸ਼ਸਤਰਾਂ ਵਾਲਾ ਉੱਚਾ। ਮਹਾਰਾਜ ਜੀ ਕਿਉਂ? ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਸ਼ਸਤਰਾਂ ਦੇ ਵੱਲ ਅੰਮ੍ਰਿਤ ਭਿੱਜੇ ਨੈਣ ਪਾਏ। ਫਿਰ ਮਹਾਰਾਜ ਨੇ ਸ਼ਸਤਰਾਂ ਦੇ ਵੱਲ ਪ੍ਰੇਮ ਨਾਲ ਤੱਕ ਕੇ ਆਖਿਆ, ਜਹੇ ਹਮਾਰੇ ਜਹੇ ਹਮਾਰੇ
ਪੀਰ, ਪੀਰ।
ਹੁਣ ਜੀ ਕਲੀਅਰ ਹੋ ਗਿਆ ਸ਼ੰਕਾ।